ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਫੇਰ ਇੱਕ ਵਾਰ ਇੱਕ ਬਲੌਗ ਅੱਜ ਬਣਾ ਕੇ ਤੁਹਾਨੂੰ ਦਿਖਾਉਣ ਲੱਗਿਆ ਵੀ ਆਖਿਰ ਕੀ ਫਰਕ ਹੈ ਕੈਨੇਡਾ ਤੇ ਆਪਣੇ ਇੰਡੀਆ, ਭਾਰਤ ਜਾਂ ਕਹਿ ਲਈਏ ਵੀ ਪੰਜਾਬ ਦੇ ਵਿੱਚ। ਸੋ ਸਵੇਰ ਦਾ ਅੱਜ ਮੀਂਹ ਪੈ ਰਿਹਾ, ਮੀਂਹ ਵੀ ਕਾਫੀ ਭਰਵੀਂ ਬਾਰਿਸ਼ ਹੈ ਜਿਹੜੀ ਉਹ ਹੋ ਰਹੀ ਹੈ, ਲੇਕਿਨ ਇਹ ਸੜਕਾਂ ਦਾ ਹਾਲ ਹੈ ਜੀ ਬਿਲਕੁਲ ਸਾਫ਼ ਸੁਥਰੀਆਂ। ਇਹ ਮੈਂ ਸਾਈਡ ਤੇ ਪੈਦਲ ਦੇ ਲਈ ਜੋ ਬਣਿਆ ਹੋਇਆ ਰਸਤਾ ਪਗਡੰਡੀ ਜੀ, ਉਸ ਦੇ ਉੱਤੇ ਚੱਲ ਰਹੇ ਹਾਂ। ਕਿਤੇ ਤੁਹਾਨੂੰ ਨਾ ਪਾਣੀ ਨਹੀਂ ਮਿਲੂਗਾ। ਇਹ ਦੇਖੋ, ਸਾਈਡ ਦੇ ਉੱਤੇ ਨਾ ਪਾਣੀ ਹੈ ਜਿਹੜਾ, ਉਹ ਸਾਈਡ ਤੋਂ ਸੜਕ ਤੋਂ ਜਿਹੜੇ ਰਸਤਾ ਬਣਿਆ ਹੋਇਆ ਪਾਣੀ ਵਾਸਤੇ, ਉਹਦੇ ਵਿੱਚ ਜਾ ਰਿਹਾ। ਔਰ ਸੜਕਾਂ ਤੁਹਾਨੂੰ ਇਹ ਲਓ ਬਿਲਕੁਲ ਸੁੱਕੀਆਂ, ਮਤਲਬ ਪਾਣੀ ਵਾਲੀਆਂ ਹੈਗੀਆਂ, ਲੇਕਿਨ ਉਸ ਤਰ੍ਹਾਂ ਪਾਣੀ ਨਹੀਂ ਖੜ੍ਹਦਾ। ਜਿਵੇਂ ਆਪਣੇ ਤਾਂ ਕਹਿ ਲਈਏ ਵੀ 10 ਮਿੰਟ ਦਾ ਮੀਂਹ ਹੋਵੇ ਤਾਂ ਕੁਰਾਲੀ ਦੇ ਹਾਲ ਸਾਰਿਆਂ ਨੂੰ ਪਤਾ ਹੈ ਵੀ ਕਿਸ਼ਤੀਆਂ ਲੈ ਕੇ ਤੈਰਨੇ ਵਾਲਾ ਕੰਮ ਹੋ ਜਾਂਦਾ। ਤੇ ਦੂਸਰੇ ਪਾਸੇ ਆਪਾਂ ਇੱਥੋਂ ਦਾ ਦਿਖਾ ਰਹੇ ਹਾਂ ਵੀ ਅੱਜ ਸਵੇਰ ਦੀ ਬਾਰਿਸ਼ ਹੋ ਰਹੀ ਹੈ ਕੈਨੇਡਾ ਦੇ ਵਿੱਚ, ਤੇ ਸਵੇਰ ਤੋਂ ਲੈ ਕੇ ਹੁਣ ਤੱਕ ਜਿਵੇਂ ਕਹਾਂ 1 ਮਿੰਟ ਦੇ ਲਈ ਵੀ ਮੀਂਹ ਨਹੀਂ ਰੁਕਿਆ। ਔਰ ਪਾਣੀ ਤੁਹਾਨੂੰ ਸੜਕਾਂ ਦੇ ਉੱਤੇ ਕਿਤੇ ਨਹੀਂ ਦਿਖੇਗਾ, ਨਾਲ ਦੀ ਨਾਲ ਕਲੀਅਰ ਹੈ। ਇਹ ਦੇਖੋ, ਤੇਜ਼ ਬਾਰਿਸ਼ ਹੈ ਜਿਹੜੀ ਉਹ ਹੋ ਰਹੀ ਹੈ ਤੇ ਪਾਣੀ ਦੀ ਨਿਕਾਸੀ ਬਹੁਤ ਵਧੀਆ ਹੈ। ਇਹੀ ਕਾਰਨ ਆ ਵੀ ਸਾਫ਼ ਸੁਥਰਾ ਮਾਹੌਲ ਆ ਜਿਹੜਾ, ਸਾਫ਼ ਸੁਥਰੀਆਂ ਸੜਕਾਂ ਹਮੇਸ਼ਾ ਹੀ ਜਿਹੜੀਆਂ ਇੱਥੇ ਰਹਿੰਦੀਆਂ ਨੇ। ਹਰ ਇੱਕ ਗੱਡੀ ਵਾਲਾ ਦੂਸਰੀ ਗੱਡੀ ਵਾਲੇ ਨੂੰ ਬੜੇ ਵਧੀਆ ਤਰੀਕੇ ਨਾਲ ਸਾਈਡ ਦੇ ਕੇ ਨਿਕਲਦੇ ਆ। ਆਪਣੇ ਵਾਂਗ ਨਹੀਂ ਕਿ ਜੇਕਰ ਕਿਸੇ ਨੇ ਪੈਦਲ ਨੇ ਰਸਤਾ ਕ੍ਰਾਸ ਕਰਨਾ ਹੋਵੇ ਤਾਂ ਕੋਈ ਸਾਈਡ ਨਹੀਂ ਦਿੰਦਾ। ਤੇ ਗ੍ਰੀਨਰੀ ਬਹੁਤ ਜ਼ਿਆਦਾ ਹੈ। ਜਿਹੜੀ ਕੁਦਰਤ ਹੈ, ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈ ਵੀ ਕੁਦਰਤ ਨੂੰ ਇਹਨਾਂ ਨੇ ਛੇੜਿਆ ਨਹੀਂ ਹੈਗਾ। ਕੁਦਰਤ ਦੇ ਜਿੱਥੇ ਕੋਈ ਬੂਟਾ ਲੱਗਿਆ ਹੋਇਆ, ਬੂਟਾ ਐਜ਼ it is ਲੱਗਿਆ ਹੋਇਆ। ਘਾਹ ਹਰ ਇੱਕ ਘਰ ਦੇ ਅੱਗੇ ਲਗਾਉਣਾ ਜ਼ਰੂਰੀ ਕੀਤਾ ਹੋਇਆ। ਦਰੱਖਤ ਜਿੱਥੇ ਘਰਾਂ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਵੱਢਣ ਦੀ ਮਨਾਹੀ ਹੈ, ਕੋਈ ਵੱਢ ਨਹੀਂ ਸਕਦਾ। ਜੇਕਰ ਬਹੁਤ ਹੀ ਜ਼ਰੂਰੀ ਕਿਸੇ ਨੇ ਪਰਮਿਸ਼ਨ ਲੈ ਕੇ ਉਸ ਨੂੰ ਵੱਢ ਸਕਦੇ ਆ, ਇਸ ਤਰ੍ਹਾਂ ਨਹੀਂ। ਔਰ ਪਰਮਿਸ਼ਨਾਂ ਵੀ ਇੱਥੇ ਬਹੁਤ ਔਖੀਆਂ ਮਿਲਦੀਆਂ ਨੇ। ਸੋ ਆਹ ਤੁਸੀਂ ਦੇਖ ਹੀ ਰਹੇ ਆ ਵੀ ਸੜਕ ਦੇ ਕਿਨਾਰਿਆਂ 'ਤੇ ਵੀ ਪਤਝੜ ਹੈਗੀ ਆ, ਪਰ ਤੇ ਅੱਜ ਕੱਲ੍ਹ ਇੱਥੇ ਪਤਝੜ ਦਾ ਮੌਸਮ ਜਿਹੜਾ ਆਉਣੇ ਵਾਲਾ। ਮੀਂਹ ਪੂਰੇ ਜ਼ੋਰ ਦੇ ਨਾਲ ਪੈ ਰਿਹਾ, ਆਵਾਜ਼ ਉੱਪਰ ਤੋਂ ਸੁਣ ਲਓ। ਤੇ ਆਪਾਂ ਵੀ ਛਤਰੀ ਲੈ ਕੇ ਤੁਰੇ ਹੋਏ ਆ, ਪਰ ਉਹੀ ਹੈ ਵੀ ਕੁਰਾਲੀ ਦੇ ਹਾਲਾਤ ਇੱਕ ਪਾਸੇ ਜਦੋਂ ਮੀਂਹ ਪੈਂਦਾ ਤਾਂ ਜਿੰਨੇ ਵੀ ਸਾਡੇ ਪੱਤਰਕਾਰ ਭਰਾ ਨੇ, ਸਾਰਿਆਂ ਦੀ ਨਿਗਾਹ ਇਸ 'ਤੇ ਹੁੰਦੀ ਹੈ। ਕਿਸੇ ਦੇ ਮੇਰੇ ਭਰਾ ਦੀ ਦੁਕਾਨ ਦੇ ਅੱਗੇ ਪਾਣੀ ਇੰਨਾ ਜ਼ਿਆਦਾ ਹੁੰਦਾ ਹੈ, ਕੋਈ ਘਰਾਂ ਦੇ ਬਾਹਰ ਨਿਕਲਣ ਤੋਂ ਅਸਮਰਥ ਹੋ ਜਾਂਦਾ ਹੈ ਤੇ ਮਤਲਬ ਬੁਰਾ ਹਾਲ ਹੈ। ਕਿਸੇ ਦੇ ਘਰਾਂ ਦੇ ਬਾਹਰ ਤਾਂ ਕਾਲੇ ਪਾਣੀ ਦੀ ਜੇਲ੍ਹ ਜਿਹਨੂੰ ਕਿਹਾ ਜਾਂਦਾ, ਉਹ ਵੀ ਵਾਰਡ ਨੰਬਰ 13 ਦੀ ਆਪਾਂ ਗੱਲ ਕਰ ਲਈਏ ਤਾਂ ਉੱਥੇ ਦੇਖਣ ਨੂੰ ਮਿਲਦੀ ਹੈ। ਨਗਰ ਕੌਂਸਲ ਦੇ ਦਾਅਵੇ ਬਹੁਤ ਵੱਡੇ ਨੇ, ਲੇਕਿਨ ਹੁੰਦਾ ਉੱਥੇ ਕੁਛ ਨਹੀਂ।
ਤੇ ਦੂਸਰੇ ਪਾਸੇ ਇੱਥੇ ਕਦੇ ਆਪਾਂ ਕੋਈ ਸਫਾਈ ਕਰਮੀ ਨਹੀਂ ਇਹਨਾਂ ਦਾ ਦੇਖਿਆ, ਤੇ ਆਪਣੇ ਆਪ ਹੀ ਲੋਕ ਵੀ ਆਪਣੇ ਕੰਮ ਕਰਦੇ ਨੇ। ਤੇ ਦੂਸਰੇ ਪਾਸੇ ਸੜਕਾਂ ਸੁੜਕਾਂ ਸਾਫ਼ ਨੇ ਤੇ ਪਾਣੀ ਦਾ ਜਿਹੜਾ ਨਿਕਾਸੀ ਦਾ ਅਰੇਂਜਮੈਂਟ ਹੈ, ਉਹ ਵਧੀਆ ਦਿੱਤਾ ਪਿਆ ਹੈ, ਜਿਸ ਦੇ ਨਾਲ ਪਾਣੀ ਰੁਕਦਾ ਨਹੀਂ, ਬਿਲਕੁਲ ਸਾਫ਼ ਸੁਥਰਾ ਮਾਹੌਲ ਰਹਿੰਦਾ ਹੈ। ਸੜਕਾਂ ਸਾਫ਼ ਨੇ ਬਿਲਕੁਲ, ਮਿੱਟੀ ਤੁਹਾਨੂੰ ਬੇਸ਼ੱਕ ਦੀ ਇਹ ਕੱਚਾ ਹੈ, ਪਰ ਇਸ ਦੇ ਨਾਲ ਮਿੱਟੀ ਨਹੀਂ ਤੁਹਾਨੂੰ ਦਿਖਣੀ ਕਿਤੇ ਵੀ, ਤੇ ਬਿਲਕੁਲ ਸਾਫ਼ ਸੁਥਰਾ ਮਾਹੌਲ ਹੈ ਤੇ ਬੜਾ ਵਧੀਆ। ਇਹੀ ਫਰਕ ਹੈ ਵੀ ਸਾਫ਼ ਸਫਾਈ ਤੇ ਖਾਣ ਪੀਣ ਨੂੰ ਲੈ ਕੇ ਲੋਕੀ ਬਾਹਰ ਨੂੰ ਭੱਜਦੇ ਨੇ, ਤੇ ਉਹ ਚੀਜ਼ਾਂ ਦਾ ਫਰਕ ਹੈ ਇੱਥੇ। ਸੋ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ, ਤਾਂ ਕਿ ਫਰਕ ਦਾ ਬਾਕੀ ਆਪਣਾ ਵੀਰਾਂ ਨੂੰ ਪਤਾ ਲੱਗ ਸਕੇ ਤੇ ਆਪਣੇ ਸ਼ਾਇਦ ਨਗਰ ਕੌਂਸਲ ਨੂੰ ਵੀ ਕੋਈ ਸੋਝੀ ਆ ਜਾਵੇ ਵੀ ਉਹ ਵੀ ਇਸ ਵੱਲ ਕੋਈ ਧਿਆਨ ਦੇ ਦੇਵੇ। ਤੇ ਕੁਰਾਲੀ ਦੇ ਵਿੱਚ ਵੀ ਜਦੋਂ ਮੀਂਹ ਕਣੀ ਪੈਂਦਾ ਤਾਂ ਇਸ ਤਰ੍ਹਾਂ ਹੋ ਜਾਵੇ ਕਦੇ, ਤਾਂ ਰੱਬ ਦਾ ਸ਼ੁਕਰਾਨਾ ਹੀ ਕਰਾਂਗੇ ਵੀ ਕਦੇ ਪਾਣੀ ਨਾ ਮੀਂਹ ਤੋਂ ਬਾਅਦ ਦਿਖੇ। ਓਕੇ ਜੀ, ਸਤਿ ਸ੍ਰੀ ਅਕਾਲ।